ਸ਼ਲੋਕ ਮਹਿਲਾ ਪਹਿਲਾ। ਘੜੀਆ ਸਭੇ ਗੋਪੀਆ ਪਹਿਰ ਕੰਨ ਗੋਪਾਲ। ਗਹਿਣੇ ਪਉਣ ਪਾਣੀ ਬੈਸੰਤਰ, ਚੰਦ ਸੂਰਜ ਅਵਤਾਰ। ਘੜੀਆ ਸਭੇ ਗੋਪੀਆ ਪਹਿਰ ਕੰਨ ਗੋਪਾਲ। ਗਹਿਣੇ ਪਉਣ ਪਾਣੀ ਬੈਸੰਤਰ, ਚੰਦ ਸੂਰਜ ਅਵਤਾਰ। ਸਗਲੀ ਧਰਤੀ ਮਾਲ ਧਨ ਵਰਤਨ ਸਰਬ ਜੰਜਾਲ। ਨਾਨਕ ਮੁਸੈ ਗਿਆਨ ਵਿਹੂਣੀ ਖਾਏ ਗਿਆ ਜਮਕਾਲ। ਨਾਨਕ ਮੁਸੈ ਗਿਆਨ ਵਿਹੂਣੀ ਖਾਏ ਗਿਆ ਜਮਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਚਰਨਾਂ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਸਾ ਕੀ ਵਾਰ ਮੁਬਾਰਕ ਬਾਣੀ ਦੇ ਆਪਾਂ ਪਾਵਨ ਬਚਨਾਂ ਦੀ ਵਿਚਾਰ ਸਾਂਝੀ ਕਰਦੇ ਆ ਰਹੇ ਹਾਂ। ਕੱਲ ਪੌੜੀ ਨੰਬਰ 4 ਆਪਾਂ ਸਾਂਝੀ ਕੀਤੀ ਸੀ। ਸਤਿਗੁਰ ਮਿਲਿਆ ਸੱਚ ਪਾਇਆ, ਜਿਨੀ ਵਿੱਚੋਂ ਆਪ ਗਵਾਇਆ, ਜਿਨ ਸੱਚੋ ਸੱਚ ਬੁਝਾਇਆ। ਅੱਜ ਦਾ ਮੁਬਾਰਕ ਬਚਨ ਆਪ ਜੀਆਂ ਨੇ ਸ਼ਰਵਣ ਕੀਤਾ ਹੈ। ਹਰ ਇੱਕ ਪੌੜੀ ਦੇ ਨਾਲ ਸ਼ਲੋਕ ਨੇ। 5 ਨੰਬਰ ਪੌੜੀ ਦੀ ਆਖਰੀ ਮੁਬਾਰਕ ਪੰਕਤੀ, ਜੇ ਜ਼ਰਵਾਣਾ ਪਰਹਰੈ ਜ਼ਰ ਵੇਸ ਕਰਿੰਦੀ ਆਈਐ, ਕੋ ਰਹੇ ਨਾ ਭਰੀਐ ਪਾਈਐ। ਆਪਾਂ ਵਿਚਾਰਾਂਗੇ ਵੀ ਗੁਰਬਾਣੀ ਦੇ ਵਿੱਚ ਵਿਸ਼ਰਾਮ ਦੀ ਕਿੰਨੀ ਮਹੱਤਤਾ ਹੈ। ਅਕਸਰ ਇਹਨੂੰ ਪੜ੍ਹਿਆ ਜਾਂਦਾ ਹੈ, ਕੋ ਰਹੇ ਨਾ ਭਰੀਐ ਪਾਈਐ, ਕੋ ਰਹੇ ਨਾ ਭਰੀਐ ਪਾਈਐ। ਗੁਰੂ ਸਾਹਿਬ ਜੀ ਕੀ ਗੱਲ ਕਰ ਰਹੇ ਨੇ, ਉਹ ਪੂਰੀ ਪੌੜੀ ਨੂੰ ਜਦੋਂ ਆਪਾਂ ਵਿਚਾਰਾਂਗੇ ਕਿ ਇਸ ਸੰਸਾਰ ਦੇ ਵਿੱਚ ਸਮਾਂ ਪਾ ਕੇ ਮੌਤ ਹਰ ਕੋਲ ਆ ਜਾਂਦੀ ਹੈ। ਹਰ ਇੱਕ ਦੇ ਸਵਾਸਾਂ ਦੀ ਲੜੀ ਪੂਰੀ ਹੋ ਕੇ ਉਹਨੇ ਸੰਸਾਰ ਤੋਂ ਚੱਲ ਜਾਣਾ ਹੈ। ਇਸ ਲਈ ਜਿਹੜੇ ਕਾਰਜ ਇੱਥੇ ਕਰਨ ਆਏ ਹਾਂ, ਜੋ ਸਾਡੇ ਕੋਲ ਇੱਕ ਸਮਾਂ ਹੈ, ਸਮੇਂ ਦੀ ਸੀਮਤ ਇੱਕ ਵਿਚਾਰ ਹੈ, ਸਮਾਂ ਬੜਾ ਸੀਮਤ ਹੈ ਤੇ ਸਾਨੂੰ ਉਹ ਗੱਲ ਸਮਝਣੀ ਚਾਹੀਦੀ ਹੈ। ਮਹਾਰਾਜ ਨੇ ਜਿਹੜਾ ਮੁਬਾਰਕ ਸ਼ਬਦ ਸਾਨੂੰ ਬਖਸ਼ਿਸ਼ ਕੀਤਾ ਹੈ, ਘੜੀਆਂ ਸਭੇ ਗੋਪੀਆਂ ਪਹਿਰ ਕਾ ਗੋਪਾਲ, ਇਹ ਮੁਬਾਰਕ ਪਹਿਲਾ ਸ਼ਲੋਕ ਹੈ, 5 ਨੰਬਰ ਪੌੜੀ ਨਾਲ ਲੱਗਦਾ। ਮਹਾਰਾਜ ਕਹਿੰਦੇ, ਨਾਨਕ ਮੁੱਸੇ ਗਿਆਨ ਵਿਹੂਣੀ ਖਾਏ ਗਿਆ ਜਮਕਾਲ। ਮੁੱਸੇ ਦਾ ਅਰਥ ਹੁੰਦਾ ਹੈ ਲੁੱਟਿਆ ਜਾਣਾ। ਇਹ ਜਿਹੜੀ ਲੁਕਾਈ ਹੈ, ਜਦੋਂ ਤੱਕ ਗਿਆਨ ਤੋਂ ਹੀਣੀ ਹੈ, ਚੰਗੇ ਗਿਆਨ ਤੋਂ ਹੀਣੀ, ਕਿਉਂਕਿ ਗਿਆਨ ਦੀਆਂ ਕਈ ਕਿਸਮਾਂ ਨੇ। ਦੂਜੇ ਨੂੰ ਗੁੰਮਰਾਹ ਕਰਨ ਵਾਲਾ, ਦੂਜੇ ਨੂੰ ਲੁੱਟਣ ਵਾਲਾ ਵੀ ਤੇ ਆਖਰਕਾਰ ਆਪਣੇ ਆਪ ਨੂੰ ਗਿਆਨਵਾਨ ਹੀ ਮੰਨ ਰਿਹਾ ਹੈ। ਤਾਂ ਹੀ ਤੇ ਮਹਾਰਾਜ ਨੇ ਇਸ ਬਾਣੀ ਦੇ ਆਪਾਂ ਪਹਿਲਾਂ ਮੁਬਾਰਕ ਬਚਨਾਂ ਦੇ ਵਿੱਚ ਸਾਂਝਾ ਕਰ ਚੁੱਕੇ ਹਾਂ ਤੀਜਾ ਪਾਵਨ ਸ਼ਲੋਕ ਪਹਿਲੀ ਪੌੜੀ ਦਾ, ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ। ਜਿਹੜੇ ਮਹਾਰਾਜ ਕਹਿੰਦੇ ਮਨ ਕਰਕੇ ਬੜੇ ਚਤੁਰ ਤੇ ਸਿਆਣੇ ਹੁੰਦੇ ਨੇ, ਆਖਰਕਾਰ ਉਹ ਵੀ ਆਪਣੇ ਆਪ ਨੂੰ ਗਿਆਨਵਾਨ ਹੀ ਮੰਨ ਰਹੇ ਨੇ। ਤਾਂ ਹੀ ਗੁਰੂ ਸਾਹਿਬ ਨੇ ਕਿਹਾ, ਤਜੋ ਸਿਆਣਪ ਸੁਰਜਨੋ ਸਾਧੋ ਮਨ ਕਾ ਮਾਨ ਤਿਆਗੋ। ਇਹਦਾ ਮਤਲਬ ਇੱਕ ਚੰਗਾ ਗਿਆਨ ਹੈ, ਇੱਕ ਬੁਰਾ ਗਿਆਨ ਹੈ। ਬੁਰਾ ਗਿਆਨ ਉਹ ਹੈ ਜਿਹਦੇ ਦੁਆਰਾ ਅਸੀਂ ਦੂਜੇ ਨੂੰ ਨੁਕਸਾਨ ਪਹੁੰਚਾ ਰਹੇ ਹਾਂ। ਇੰਨਾ ਆਮ ਬੰਦਾ ਕਿਸੇ ਦਾ ਨੁਕਸਾਨ ਨਹੀਂ ਕਰ ਸਕਦਾ ਜਿਹੜਾ ਜਿੰਨਾ ਜ਼ਿਆਦਾ ਗਿਆਨਵਾਨ ਹੋ ਕੇ, ਬੁਰੇ ਗਿਆਨ ਦਾ ਧਾਰਨੀ ਹੋ ਕੇ ਲੋਕਾਂ ਦਾ ਨੁਕਸਾਨ ਕਰ ਸਕਦਾ ਹੈ। ਆਪਾਂ ਅਕਸਰ ਗੱਲ ਕਰਦੇ ਹਾਂ, ਮੰਤਰੀ ਗਿਆਨਵਾਨ ਸੀ, ਉੱਥੇ ਪਹੁੰਚ ਗਿਆ, ਪਰ ਚੰਗਾ ਗਿਆਨ ਨਾ ਹੋਣ ਕਰਕੇ ਪਰਜਾ ਦੁਖੀ ਦੀ ਦੁਖੀ ਹੈ। ਕੋਈ ਡਾਕਟਰ ਗਿਆਨਵਾਨ ਸੀ ਤੇ ਡਾਕਟਰ ਬਣ ਗਿਆ, ਪਰ ਇਨਸਾਨੀਅਤ ਦਾ ਚੰਗਾ ਗਿਆਨ ਨਾ ਹੋਣ ਕਰਕੇ ਕਬਲੇ ਉੱਥੇ ਵੀ ਨੇ, ਜਾਨਾਂ ਦਾਅ ਉੱਥੇ ਤੇ ਵੀ ਲੱਗਦੀਆਂ ਨੇ ਅਤੇ ਬਹੁਤ ਨੁਕਸਾਨ ਆਮ ਲੋਕਾਂ ਨੂੰ ਹੋ ਰਿਹਾ ਹੈ। ਕੋਈ ਟੀਚਰ ਗਿਆਨਵਾਨ ਸੀ ਤੇ ਉਹ ਪਦਵੀ ਤੇ ਪਹੁੰਚ ਗਿਆ, ਪਰ ਕਿੰਨੀਆਂ ਹੀ ਜ਼ਿੰਦਗੀਆਂ ਦੇ ਸਮੇਂ ਨੂੰ ਉਹ ਬਰਬਾਦ ਕਰ ਰਿਹਾ ਹੋਵੇਗਾ ਜਦੋਂ ਚੰਗਾ ਗਿਆਨ ਨਹੀਂ ਦੇ ਰਿਹਾ, ਸਿਰਫ ਆਪਣੀ ਪਦਵੀ ਤੇ ਆਪਣੀ ਕੁਰਸੀ ਤੇ ਬੈਠ ਕੇ। ਉੱਥੇ ਵੀ ਹੋ ਸਕਦਾ ਹੈ ਉਹ ਚਲਾਕੀਆਂ, ਰਿਸ਼ਵਤਖੋਰੀਆਂ ਤੇ ਝੂਠ ਫੈਸਲਿਆਂ ਦੇ, ਗਲਤ ਫੈਸਲਿਆਂ ਦੇ ਦੁਆਰਾ ਕਿੰਨੀਆਂ ਜ਼ਿੰਦਗੀਆਂ ਦਾ ਨੁਕਸਾਨ ਕਰ ਰਿਹਾ ਹੋਵੇਗਾ। ਆਖਰਕਾਰ ਗਿਆਨਵਾਨ ਤੇ ਹੈ, ਪਰ ਚੰਗਾ ਗਿਆਨ ਅਤੇ ਬੁਰਾ ਗਿਆਨ ਇਹ ਵੀ ਸਮਝਣਾ ਬਹੁਤ ਜ਼ਰੂਰੀ ਹੈ। ਮਹਾਰਾਜ ਕਹਿੰਦੇ, ਨਾਨਕ ਮੁੱਸੇ ਗਿਆਨ ਵਿਹੂਣੀ, ਜਿਹੜੀ ਲੁਕਾਈ ਚੰਗੇ ਗਿਆਨ ਤੋਂ ਵਿਹੂਣੀ ਹੈ, ਵਾਂਝੀ ਹੈ, ਉਹ ਲੁੱਟੀ ਜਾਂਦੀ ਹੈ, ਮੁੱਸੈ, ਉਹ ਲੁੱਟੀ ਗਈ। ਮਹਾਰਾਜ ਕਹਿੰਦੇ ਖਾਏ ਗਿਆ ਜਮਕਾਲ, ਉਹਨੂੰ ਜਮਕਾਲ ਖਾ ਰਿਹਾ। ਹੁਣ ਜਮਕਾਲ ਦਾ ਅਰਥ ਬੜੇ ਧਿਆਨ ਨਾਲ, ਇੱਕ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ, ਮਰ ਜਾਂਦਾ ਹੈ, ਆਪਾਂ ਕਹਿੰਦੇ ਵੀ ਜਮ ਆ ਗਏ ਤੇ ਲੈ ਗਏ। ਕਿੰਨੀਆਂ ਕਹਾਣੀਆਂ ਆਪਣੇ ਸਮਾਜਿਕ ਸ਼ਬਦਾਂ ਦੇ ਵਿੱਚ, ਨਾਟਕ, ਫਿਲਮਾਂ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਜਦੋਂ ਪ੍ਰਾਣੀ ਚੜ੍ਹਾਈ ਕਰਨ ਲੱਗਿਆ ਤੇ ਜਮਕਾਲ ਆਇਆ, ਕਿਸੇ ਰੱਥ ਤੇ ਸਵਾਰ ਹੋ ਕੇ ਆਇਆ, ਕਿਸੇ ਗਰੁੜ ਤੇ ਸਵਾਰ ਹੋ ਕੇ ਆਇਆ, ਵੀ ਉਹ ਜਮ ਦੇ ਰੂਪ ਦੇ ਵਿੱਚ ਆਇਆ ਤੇ ਜਮ ਆਏ ਤੇ ਲੈ ਕੇ ਚੱਲ ਗਏ। ਐਵੇਂ ਨਹੀਂ, ਮੌਤ ਨੂੰ ਜਮ ਮੰਨਿਆ ਗਿਆ ਵੀ ਜਮ ਆ ਗਿਆ। ਕਾਲ ਦਾ ਅਰਥ ਤੇ ਵੈਸੇ ਸਮਾਂ ਹੀ ਹੁੰਦਾ ਹੈ, ਜਿਸ ਸਮੇਂ ਨੂੰ ਜਮ ਖਾ ਗਿਆ, ਜਿਸ ਐਨਰਜੀ ਨੂੰ ਜਮ ਖਾ ਗਿਆ, ਜਿਸ ਸੋਚ ਨੂੰ ਜਮ ਖਾ ਗਿਆ। ਉਹੀ ਸਮੇਂ ਵਿੱਚ ਰਹਿ ਕੇ ਅਸੀਂ ਬਹੁਤ ਚੰਗਾ ਕੁਝ ਪੈਦਾ ਕਰਕੇ ਸੋਚ ਕੇ ਭਲਾ ਚੰਗਿਆਈ ਵਰਤਾ ਸਕਦੇ ਹਾਂ, ਤੇ ਉਹੀ ਸਮੇਂ ਨੂੰ ਅਸੀਂ ਬੁਰੀਆਂ ਵਿਚਾਰਾਂ ਦੇ ਨਾਲ ਨੁਕਸਾਨ ਕਰਕੇ ਬਰਬਾਦ ਕਰ ਸਕਦੇ ਹਾਂ। ਜਿਵੇਂ ਆਪਾਂ ਜਵਾਨੀ ਦਾ ਸਮਾਂ ਕਹੀਏ ਵੀ 18, 19, 20, 21, 22, 23, 24, ਇਹ ਜਿਹੜੀ ਉਮਰ ਹੈ, ਇਹਦੇ ਵਿੱਚ ਕਈਆਂ ਨੇ ਹੱਡ ਭੰਨਵੀਂ ਮਿਹਨਤ ਕੀਤੀ, ਦਿਨ ਰਾਤ ਇੱਕ ਕਰਕੇ ਕਿਤਾਬਾਂ ਪੜ੍ਹੀਆਂ, ਇੱਕ ਤਰਤੀਬ ਦੇ ਨਾਲ, ਵਿਉਂਤਬੰਦੀ ਦੇ ਨਾਲ ਪੜ੍ਹਾਈ ਕਰਕੇ ਡਿਗਰੀਆਂ ਪ੍ਰਾਪਤ ਕਰ ਲਈਆਂ। ਉਹਨਾਂ ਨੂੰ ਜਮਕਾਲ ਥੋੜ੍ਹੀ ਖਾਏਗਾ। ਉਹਨਾਂ ਨੇ ਆਪਣੇ ਸਮੇਂ ਨੂੰ ਜਮਾਂ ਦੇ ਵੱਸ ਥੋੜ੍ਹਾ ਕੀਤਾ ਵੀ ਜਮਾਂ ਦੇ ਵੱਸ ਪੈ ਗਿਆ, ਵੇਸਟ ਹੋ ਗਿਆ ਤੇ ਕਾਲ ਖਾ ਗਿਆ। ਨਹੀਂ, ਉਹਨਾਂ ਨੇ ਤੇ ਸਮੇਂ ਨੂੰ ਸਾਰਥਕ ਸਿੱਧ ਕਰਕੇ ਇੱਕ ਉਦਾਹਰਨ ਬਣਾਈ ਹੈ। ਤੇ ਉਹੀ ਸਮਾਂ ਹੈ ਜਿਹੜਾ ਪੜ੍ਹਾਈ ਤੋਂ ਵੀ ਕਤਰਾਇਆ, ਮਾਂ-ਬਾਪ ਦੀਆਂ ਚੰਗੀਆਂ ਵਿਚਾਰਾਂ ਤੋਂ ਵੀ ਦੌੜਿਆ, ਪਿੰਡਾਂ ਦੇ ਕਿਸੇ ਨੌਜਵਾਨਾਂ ਮਗਰ ਹੋਰ ਪਿੱਛੇ ਲੱਗ ਕੇ ਨਸ਼ਾ ਕੀਤਾ, ਉਹਨੂੰ ਜਮ ਕਾਲ ਖਾ ਗਿਆ। ਉਹਦੇ ਸਮੇਂ ਨੂੰ, ਕਾਲ ਨੂੰ ਜਮ ਖਾ ਗਿਆ। ਸਮਾਂ, ਜ਼ਿੰਦਗੀ, ਸਵਾਸ ਵੇਸਟ ਹੋ ਗਈ। ਉਹਨੇ ਤੇ ਫਿਰ ਉਹ ਕੀਤੇ ਹੋਏ ਕੁਕਰਮ ਦਾ ਨਤੀਜਾ ਤੇ ਭੋਗਣਾ ਹੀ ਹੈ। ਜਿਹਨੇ ਮਿਹਨਤ ਕੀਤੀ ਹੈ, ਉਹਨੇ ਉਹਦਾ ਉਹ ਖੱਟਿਆ ਹੋਇਆ ਪ੍ਰਾਪਤ ਕਰਨਾ ਹੈ। ਤਾਂ ਕਰਕੇ ਗੁਰੂ ਸਾਹਿਬ ਕਹਿੰਦੇ ਵੀ ਨਾਨਕ ਮੁੱਸੈ ਗਿਆਨ ਵਿਹੂਣੀ, ਖਾਏ ਗਿਆ ਜਮਕਾਲ। ਜਿਹੜੇ ਲੋਕ ਚੰਗੇ ਗਿਆਨ ਤੋਂ ਹੀਣੇ ਨੇ, ਉਹਨਾਂ ਨੂੰ ਸਮੇਂ ਦੀ ਸੰਭਾਲ ਕਰਨੀ ਨਹੀਂ ਆਉਂਦੀ, ਉਹਨਾਂ ਨੂੰ ਆਪਣੇ ਸਵਾਸ ਨੂੰ ਲੇਖੇ ਲਾਣਾ ਨਹੀਂ ਆਉਂਦਾ, ਕਿਵੇਂ ਆਪਣੀ ਜ਼ਿੰਦਗੀ ਨੂੰ ਇੱਕ ਇੱਕ ਘੜੀ ਨੂੰ ਸਾਰਥਕ ਸਿੱਧ ਕਰਨ, ਇਹ ਗੁਣ ਨਹੀਂ ਆਉਂਦਾ। ਉਹ ਸਮੇਂ ਨੂੰ ਬਰਬਾਦ ਕਰਦੇ ਨੇ, ਉਹ ਦੂਜਿਆਂ ਤੇ ਸਰਚ ਕਰਦੇ ਹਨ, ਉਹ ਦੂਜਿਆਂ ਦੇ ਔਗੁਣ ਫੋਲਦੇ ਹਨ, ਉਹ ਦੂਜਿਆਂ ਨੂੰ ਬੁਰਾ ਸਾਬਤ ਕਰਨ ਲਈ ਜ਼ੋਰ ਲਾਉਂਦੇ ਹਨ।
ਮਹਾਰਾਜ ਕਹਿੰਦੇ ਆਪਣੇ ਉੱਤੇ ਵਰਕ ਕਰੋ ਤਾਂ ਜੋ ਅਸੀਂ ਕੁਝ ਰਿਜ਼ਲਟ ਤਿਆਰ ਕਰ ਸਕੀਏ। ਇਹ ਨਾ ਹੋਵੇ ਵੀ ਸਾਡੇ ਕਾਲ ਨੂੰ, ਸਾਡੇ ਸਮੇਂ ਨੂੰ ਜਮ ਆ ਕੇ ਖਾ ਜਾਏ। ਸਗੋਂ ਮਹਾਰਾਜ ਕਹਿੰਦੇ ਜਿਹੜੇ ਲੋਕ ਰੱਬ ਦੇ ਪਿਆਰੇ ਬਣ ਕੇ ਚੱਲਦੇ ਹਨ, ਉਹਨਾਂ ਨੂੰ ਜਮ ਨਹੀਂ ਦੁਖੀ ਕਰ ਸਕਦੇ। ਕਿੰਨੇ ਬਾਣੀ ਦੇ ਵਿੱਚ ਅਸੀਂ ਬਚਨ ਪੜ੍ਹਦੇ ਹਾਂ ਇਹੋ ਜਿਹੇ, ਜਿੱਥੇ ਸਤਿਗੁਰ ਨੇ ਸਾਨੂੰ ਸਮਝਾਇਆ ਹੈ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ। ਮੇਰੇ RAM ਰਾਏ ਤੂੰ ਸੰਤਾ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ। ਜਿਹੜੇ ਸਮੇਂ ਨੂੰ ਜਮ ਨੇ ਬਰਬਾਦ ਕਰਨਾ, ਅਸੀਂ ਉਹ ਜਮ, ਉਹ ਖਿਆਲ, ਉਹ ਬੁਰੀਆਂ ਵਿਚਾਰਾਂ ਆਉਣ ਹੀ ਨਹੀਂ ਦੇਣੀਆਂ। ਕੁਝ ਨਾ ਕੁਝ ਸਿੱਖਣ ਦੀ ਚਾਹਨਾ, ਕੁਝ ਨਾ ਕੁਝ ਪੜ੍ਹਨ ਦੀ ਚਾਹਨਾ, ਕੁਝ ਨਾ ਕੁਝ ਸਿਖਾਉਣ ਦੀ ਚਾਹਨਾ। ਆਪਣੇ ਸਮੇਂ ਨੂੰ ਕਿਤੇ ਤੇ ਲਾਣਾ ਹੈ, ਉਹ ਜਮਾਂ ਦੇ ਵੱਸ ਨਹੀਂ ਪੈਂਦਾ। ਜਮਾਂ ਦੇ ਵੱਸ ਪੈਣ ਦਾ ਮਤਲਬ ਹੈ ਉਹ ਆਪਣੇ ਸਵਾਸ ਨੂੰ, ਸਮੇਂ ਨੂੰ ਬਰਬਾਦ ਨਹੀਂ ਹੋਣ ਦਿੰਦਾ। ਬਸ ਇਹ ਅਸੀਂ ਇੱਕ ਗੁਰਬਾਣੀ ਦਾ ਸੌਖਾ ਜਿਹਾ ਨੁਕਤਾ ਸਮਝ ਲਈਏ। ਤੇ ਹੁਣ ਜਿਹੜੇ ਲੋਕ, ਕਿਉਂਕਿ ਜਿਹੜਾ ਵਿਸ਼ਾ ਚੱਲ ਰਿਹਾ ਹੈ, ਪਿੱਛੇ ਵੀ ਆਪਾਂ ਪੜ੍ਹ ਚੁੱਕੇ ਹਾਂ, ਜਿਹੜਾ ਮਹਾਰਾਜ ਨੇ ਸਾਨੂੰ ਬਚਨ ਬਖਸ਼ਿਸ਼ ਕੀਤਾ ਵੀ ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰਵਾਲ। ਇਹ ਜ਼ਿਕਰ ਕਰ ਚੁੱਕੇ ਹਾਂ ਆਪਾਂ ਵੀ ਜਿਵੇਂ ਰਾਮ ਲੀਲਾ, ਰਾਸ ਲੀਲਾ ਲੱਗਦੀ ਸੀ, ਉਹਦੇ ਵਿੱਚ ਦੇਵਤੇ, ਦੇਵੀ ਤੇ ਹੋਰ ਜਿਹੜੇ ਪਾਤਰ ਸਨ ਉਹ ਰੋਲ ਅਦਾ ਕਰਦੇ ਸਨ, ਸਟੇਜ ਤੇ ਆਉਂਦੇ ਸਨ, ਮੁਕਟ ਵਗੈਰਾ ਤੇ ਆਪਣੇ ਪਹਿਰਾਵਾ ਸ਼ਿੰਗਾਰ ਕਰਦੇ ਸਨ, ਗਹਿਣੇ ਪਾਉਂਦੇ ਸਨ, ਡਾਇਲੋਗ ਯਾਦ ਕਰਦੇ ਸਨ ਤੇ ਉੱਥੇ ਉਹ ਮਾਹੌਲ ਸਿਰਜਿਆ ਜਾਂਦਾ ਸੀ। ਇੱਕ ਜਣੇ ਨੇ ਆਪਣਾ ਰੋਲ ਅਦਾ ਕਰ ਲਿਆ, ਇਸ਼ਾਰਾ ਹੋ ਗਿਆ ਤੇ ਇੱਕ ਪਿੱਛੇ ਹਟ ਗਿਆ, ਜਿਹਦੇ ਦੂਜੇ ਦਾ ਰੋਲ ਆ ਗਿਆ ਦੂਜਾ ਵੀ ਇੱਕ ਸਟੇਜ ਦੇ ਉੱਤੇ ਹੁੰਦਾ ਸੀ, ਧਰਮ ਨੂੰ ਦਿਖਾਇਆ ਗਿਆ। ਪਰ ਉਹ ਰੀਅਲ ਦੇ ਵਿੱਚ ਜਦੋਂ ਉਹਨਾਂ ਨੇ ਆਪਣਾ ਪਹਿਰਾਵਾ ਉਤਾਰ ਲਿਆ, ਡਾਇਲੋਗ ਯਾਦ ਕੀਤੇ, ਰਟੇ ਰਟਾਏ ਉੱਥੇ ਰਹਿ ਗਏ। ਜਦੋਂ ਉਹ ਸਟੇਜ ਦੀਆਂ ਪੌੜੀਆਂ ਤੋਂ ਉਤਰੇ, ਉਦੋਂ ਕੁਝ ਹੋਰ ਹੋ ਗਏ। ਮਹਾਰਾਜ ਕਹਿੰਦੇ ਨਹੀਂ, ਗੁਰੂ ਸਾਹਿਬ ਕਹਿੰਦੇ ਧਰਮ ਤੇ ਸਾਰੀਆਂ ਜਗ੍ਹਾ ਹੈ। ਜਿਵੇਂ ਮਹਾਰਾਜ ਨੇ ਕਿਹਾ ਸੀ ਨਾ ਵੀ ਆਰਤੀ ਸਿਰਫ ਇੱਕ ਥਾਂ ਤੇ ਥੋੜ੍ਹਾ ਹੋ ਸਕਦੀ ਹੈ। ਚਲੋ ਅਸੀਂ ਪਿੱਛੇ ਨਹੀਂ ਰਹੇ, ਥਾਲੀ ਤੇ ਅਸੀਂ ਵੀ ਚੁੱਕੀ ਲਈ, ਅਸੀਂ ਵੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਆਰਤੀ ਕਰ ਹੀ ਰਹੇ ਹਾਂ। ਹਾਲਾਂਕਿ ਗੁਰੂ ਸਾਹਿਬ ਨੇ ਕਿਹਾ ਸੀ ਰੱਬ ਨੂੰ ਇੱਕ ਥਾਂ ਤੇ ਪਾਬੰਦ ਕਰਕੇ, ਸਥਾਪਿਤ ਕਰਕੇ, ਆਰਤੀ ਦਾ ਦਾਇਰਾ ਕੋਈ ਛੋਟਾ ਨਹੀਂ, ਉਹਦੀ ਕੁਦਰਤ ਦੀ ਆਰਤੀ ਤੇ ਹਮੇਸ਼ਾ ਹੀ ਹੋ ਰਹੀ ਹੈ, ਕਿਉਂਕਿ ਰੱਬ ਬੇਅੰਤ ਹੈ, ਵਿਸ਼ਾਲਤਾ ਦੇ ਵਿੱਚ ਹੈ, ਉਹ ਸਾਰੀਆਂ ਥਾਵਾਂ ਤੇ ਮੌਜੂਦ ਹੈ। ਖਾਸ ਤੌਰ ਤੇ ਕਰਨ ਦੀ ਜ਼ਰੂਰਤ ਨਹੀਂ, ਖਾਸ ਤੌਰ ਤੇ ਉਹ ਤੇ ਹਮੇਸ਼ਾ ਹੀ ਹੋ ਰਹੀ ਹੈ, ਸਦਾ ਹੀ ਹੁੰਦੀ ਆ ਰਹੀ ਹੈ ਤੇ ਹੁੰਦੀ ਰਹੇਗੀ।
ਬਿਲਕੁਲ ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਵੀ ਕਿਸੇ ਖਾਸ ਤੌਰ ਦੇ ਉੱਤੇ ਤੁਸੀਂ ਸਟੇਜ ਦੇ ਉੱਤੇ ਧਾਰਮਿਕ ਲੋਕਾਂ ਦਾ ਰੋਲ ਅਦਾ ਕਰ ਲਿਆ, ਇੰਨਾ ਹੀ ਬਸ ਨਹੀਂ ਹੁੰਦਾ। ਸਾਡੇ ਵਿੱਚ ਵੀ ਇਹ ਆਪਾਂ ਪਿੱਛੇ ਵੀ ਬਹੁਤ ਵਾਰ ਵਿਚਾਰ ਚੁੱਕੇ ਹਾਂ, ਕੁਝ ਸਮੇਂ ਲਈ ਕੋਈ ਸਰਦਾਰ ਹਰੀ ਸਿੰਘ ਨਲੂਆ ਬਣ ਗਿਆ, ਕੁਝ ਸਮੇਂ ਦੇ ਲਈ ਕਿਸੇ ਨੇ ਦਸਤਾਰ ਬੰਨ੍ਹ ਲਈ, ਕੁਝ ਸਮੇਂ ਦੇ ਲਈ ਉਹਨੇ ਨਕਲੀ ਕੇਸ ਰੱਖ ਕੇ, ਜਾਂ ਚਲੋ ਕੁਝ ਸਮੇਂ ਲਈ 2-4 ਮਹੀਨੇ ਲਈ, ਕੁਝ ਮਹੀਨਿਆਂ ਲਈ ਅਸਲੀ ਕੇਸ ਵੀ ਰੱਖ ਲਏ, ਤੇ ਉਹ ਫਿਲਮ ਰਿਲੀਜ਼ ਹੋ ਗਈ, ਸਿਨੇਮਾ ਘਰ ਦੇ ਵਿੱਚ ਲੱਗ ਗਈ। ਉਹ ਤੋਂ ਬਾਅਦ ਵਿੱਚ ਉਹ ਕੀ ਰੋਲ ਅਦਾ ਕਰ ਰਿਹਾ ਹੈ? ਕਿ ਉਹ ਸਿਰਫ ਇੱਕ ਸਟੇਜੀ ਵਰਕ ਸੀ। ਤਾਂ ਕਰਕੇ ਮਹਾਰਾਜ ਨੇ ਕਿਹਾ ਇਹ ਜਿਹੜਾ ਧਰਮ ਹੈ ਉਹ ਸਟੇਜ ਤੱਕ, ਕਿਸੇ ਮੰਦਰ ਤੱਕ, ਕਿਸੇ ਗੁਰਦੁਆਰੇ ਤੱਕ ਸੀਮਤ ਨਹੀਂ। ਗੁਰੂ ਸਾਹਿਬ ਨੇ ਕਿੱਡੇ ਕੀਮਤੀ ਸ਼ਬਦ ਵਰਤੇ, ਘੜੀਆਂ ਸਭੇ ਗੋਪੀਆਂ। ਜਿੰਨੀ ਵੀ ਘੜੀਆਂ ਹਨ, ਜਿੰਨੀ ਵੀ ਘੜੀਆਂ ਨੇ, ਮਹਾਰਾਜ ਕਹਿੰਦੇ ਇਹ ਸਾਰੀਆਂ ਗੋਪੀਆਂ ਹਨ। ਪਹਿਰ ਕੰਨ ਗੋਪਾਲ, ਜਿਹੜੇ ਪਹਿਰ ਨੇ 3 ਘੰਟੇ ਦਾ ਆਪਾਂ ਇੱਕ ਪਹਿਰ ਮੰਨਦੇ ਹਾਂ, ਜਿਹੜੇ ਇਹ ਪਹਿਰ ਨੇ ਇਹ ਕੰਨ ਹਨ, ਕ੍ਰਿਸ਼ਨ ਦਾ ਰੋਲ ਅਦਾ ਕਰ ਰਹੇ ਹਨ। ਗਹਿਣੇ ਪੌਣ ਪਾਣੀ ਬੈਸੰਤਰ, ਹਵਾ ਪਾਣੀ ਤੇ ਅੱਗ, ਇਸ ਕੁਦਰਤ ਦੇ ਅੰਦਰ ਇਹ ਇੱਕ ਗਹਿਣੇ ਹਨ, ਸ਼ਿੰਗਾਰ ਹਨ। ਇੱਕ ਸ਼ਿੰਗਾਰ ਹੁੰਦਾ ਸੀ ਲੋੜ ਵਾਲਾ, ਇੱਕ ਸ਼ਿੰਗਾਰ ਹੁੰਦਾ ਹੈ ਦਿਖਾਉਣ ਵਾਲਾ। ਸਾਡੇ ਘਰਾਂ ਦੇ ਵਿੱਚ ਪਹਿਲਾਂ ਉਹ ਚੀਜ਼ਾਂ ਹੁੰਦੀਆਂ ਸਨ ਸ਼ਿੰਗਾਰ ਦੇ ਵਜੋਂ ਜਿਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਸੀ, ਉਹਨੂੰ ਘਰ ਦਾ ਸ਼ਿੰਗਾਰ ਗਿਣਿਆ ਜਾਂਦਾ ਸੀ। ਘਰ ਦੇ ਵਿੱਚ ਪੱਖੀ ਪਈ ਹੈ ਝੱਲਣ ਦੇ ਲਈ, ਪੱਖੀ ਨੂੰ ਸ਼ਿੰਗਾਰਿਆ ਜਾਂਦਾ ਸੀ। ਘਰ ਦੇ ਵਿੱਚ ਜਿਹੜਾ ਵਿਹੜਾ ਹੈ, ਰਿਸ਼ਤੇਦਾਰਾਂ ਨੇ ਆਉਣਾ ਹੈ, ਉੱਠਣਾ ਹੈ, ਬੈਠਣਾ ਹੈ, ਉਹ ਸ਼ਿੰਗਾਰਿਆ ਜਾਂਦਾ ਸੀ। ਜਿਹੜੀਆਂ ਚੀਜ਼ਾਂ ਵਰਤੋਂ ਦੇ ਵਿੱਚ ਨੇ ਉਹਨੂੰ ਸ਼ਿੰਗਾਰ ਮੰਨਿਆ ਜਾਂਦਾ ਸੀ। ਅੱਜ ਜਿਹੜੀ ਚੀਜ਼ ਵਰਤੋਂ ਦੇ ਵਿੱਚ ਨਹੀਂ ਹੈ ਉਹਨੂੰ ਅਸੀਂ ਸ਼ਿੰਗਾਰ ਮੰਨ ਰਹੇ ਹਾਂ। ਬੜੇ ਧਿਆਨ ਨਾਲ ਮਹਾਰਾਜ ਕਹਿੰਦੇ ਗਹਿਣੇ, ਗਹਿਣੇ ਕੀ ਨੇ ਇਸ ਧਰਤੀ ਦੇ ਵਿੱਚ? ਹਵਾ, ਪਾਣੀ ਤੇ ਅੱਗ, ਇਹ ਸ਼ਿੰਗਾਰ ਹਨ। ਸ਼ਿੰਗਾਰ, ਬਾਹਰੀ ਸ਼ਿੰਗਾਰ ਤੋਂ ਬਿਨਾਂ ਰਿਹਾ ਜਾ ਸਕਦਾ ਤੇ ਇਹ ਸ਼ਿੰਗਾਰ ਤੋਂ ਬਿਨਾਂ ਕੋਈ ਰਹਿ ਨਹੀਂ ਸਕਦਾ, ਚਾਹੇ ਕੋਈ ਬੱਚਾ ਹੈ, ਚਾਹੇ ਕੋਈ ਜਵਾਨ ਹੈ, ਚਾਹੇ ਕੋਈ ਬੁੱਢਾ ਹੈ, ਚਾਹੇ ਉਹ ਕਿਸੇ ਵੀ ਦੇਸ਼ ਦਾ ਹੈ, ਚਾਹੇ ਉਹ ਮਰਦ ਹੈ, ਚਾਹੇ ਉਹ ਔਰਤ ਹੈ, ਚਾਹੇ ਉਹ ਗਰੀਬ ਹੈ, ਚਾਹੇ ਉਹ ਅਮੀਰ ਹੈ। ਗਹਿਣੇ ਗਰੀਬ ਨੂੰ ਪ੍ਰਾਪਤ ਨਹੀਂ ਹੋ ਸਕਦੇ। ਜੇ ਉਹ ਪ੍ਰਾਪਤ ਵੀ ਕਰਨਗੇ, ਗਹਿਣਿਆਂ ਦਾ ਸ਼ਿੰਗਾਰ ਵੀ ਕਰਨਗੇ, ਉਹ ਡੁਪਲੀਕੇਟ ਹੋਣਗੇ ਜਾਂ ਮੰਗਵੇਂ ਹੋਣਗੇ। ਪਰ ਜਿਹੜਾ ਪੌਣ ਪਾਣੀ ਬੈਸੰਤਰ ਰੂਪੀ ਗਹਿਣਾ ਹੈ, ਗੁਰੂ ਸਾਹਿਬ ਕਹਿੰਦੇ ਧਰਤੀ ਦਾ ਸ਼ਿੰਗਾਰ ਹੈ, ਇਹ ਸਭ ਨੇ ਧਾਰਨ ਕੀਤਾ ਹੋਇਆ। ਘੜੀਆ ਸਭੇ ਗੋਪੀਆਂ ਪਹਿਰ ਕੰਨ ਗੋਪਾਲ, ਗਹਿਣੇ ਪਵਨ ਪਾਣੀ ਬੈਸੰਤਰ, ਚੰਦ ਸੂਰਜ ਅਵਤਾਰ। ਤੇ ਗੁਰੂ ਸਾਹਿਬ ਕਹਿੰਦੇ, ਤੇ ਇੱਥੇ ਅਵਤਾਰ ਕੀ ਹੈ? ਚੰਦ ਤੇ ਸੂਰਜ। ਇੱਕ ਅਵਤਾਰ ਕੁਝ ਸਮੇਂ ਦਾ, 1 ਘੰਟੇ ਦਾ, 2 ਘੰਟੇ ਦਾ ਰੋਲ ਅਦਾ ਕਰ ਰਹੇ ਨੇ। ਉਹ ਸਾਜੋ ਸਮਾਨ ਪਾ ਕੇ ਸਟੇਜ ਦੇ ਉੱਤੇ ਆ ਗਏ ਵੀ ਮੈਂ ਫਲਾਣੇ ਅਵਤਾਰ ਦਾ ਰੋਲ ਕੀਤਾ। ਸਟੇਜ ਤੋਂ ਉਤਰਿਆ, ਪਰਦਾ ਲੱਗਿਆ, ਅਵਤਾਰ ਦਾ ਰੋਲ ਖਤਮ ਹੋ ਗਿਆ। ਉਹ ਪਰਸਨਲੀ ਜ਼ਿੰਦਗੀ ਦੇ ਵਿੱਚ ਕੀ ਕੁਝ ਆ, ਅਵਤਾਰ ਦੇ ਬਿਲਕੁਲ ਵੀ ਨੇੜੇ ਨਾ ਹੋਏ। ਗੁਰੂ ਸਾਹਿਬ ਕਹਿੰਦੇ ਜਿਹੜਾ ਚੰਦ ਤੇ ਸੂਰਜ ਹੈ, ਹਮੇਸ਼ਾ ਅਵਤਾਰ ਆਪਣਾ ਰੋਲ ਅਦਾ ਕਰ ਰਹੇ, ਉਹ ਕਦੇ ਛੁੱਟੀ ਨਹੀਂ ਜਾਂਦੇ, ਉਹ ਇਸ ਕੁਦਰਤ ਦੀ ਸਟੇਜ ਤੋਂ ਕਦੇ ਉਤਰਦੇ ਨਹੀਂ, ਉਹ ਇੱਕ ਰੋਲ ਅਦਾ ਕਰ ਰਹੇ। ਤੋ ਮਤਲਬ ਇਹਨਾਂ ਮੁਬਾਰਕ ਸ਼ਬਦਾਂ ਦਾ ਭਾਵ ਇਹ ਹੋਇਆ, ਗੁਰੂ ਸਾਹਿਬ ਜੀ ਨੇ ਇਸ ਕੁਦਰਤ ਨੂੰ ਹੀ ਰੱਬ ਦਾ ਘਰ ਮੰਨਿਆ ਹੈ। ਰੱਬ ਦੇ ਘਰ ਨੂੰ ਕਿਸੇ ਸੀਮਤ, ਕਿਸੇ ਸਟੇਜ ਜਾਂ ਕਿਸੇ ਜਗ੍ਹਾ ਦੇ ਵਿੱਚ ਨਹੀਂ ਰੱਖਣਾ। ਗੁਰੂ ਸਾਹਿਬ ਕਹਿੰਦੇ ਜੇ ਰੱਬ ਦੀ ਮਹਿਕ, ਰੱਬ ਦੇ ਗੁਣਾਂ ਦੀ ਗੱਲ ਕਰਨੀ ਆ, ਇਹ ਘੜੀਆਂ ਵੀ, ਇਹ ਪਹਿਰ ਵੀ, ਕਿਉਂਕਿ ਘੜੀਆਂ ਦੇ ਵਿੱਚੋਂ ਅਸੀਂ ਨਿਕਲ ਨਹੀਂ ਸਕਦੇ, ਪਹਿਰ ਦੇ ਵਿੱਚੋਂ ਅਸੀਂ ਨਿਕਲ ਨਹੀਂ ਸਕਦੇ, ਚੰਦ ਸੂਰਜ ਦੇ ਹੁਕਮ ਦੇ ਵਿੱਚੋਂ ਅਸੀਂ ਨਿਕਲ ਨਹੀਂ ਸਕਦੇ, ਤੇ ਪੌਣ ਪਾਣੀ ਬੈਸੰਤਰ ਤੋਂ ਅਸੀਂ ਬਾਗੀ ਨਹੀਂ ਹੋ ਸਕਦੇ। ਇਹਨਾਂ ਚੋਂ ਇੱਕ ਵੀ ਚੀਜ਼ ਨਹੀਂ ਛੱਡੀ ਜਾ ਸਕਦੀ। ਗੁਰੂ ਸਾਹਿਬ ਕਹਿੰਦੇ ਧਰਮ ਹੈ। ਇੱਥੇ ਅਸੀਂ ਇਨਸਾਨੀਅਤ ਦੀ ਗੱਲ ਕਰੀਏ, ਇੱਥੇ ਅਸੀਂ ਚੰਗੇ ਕਰਮਾਂ ਦੀ ਗੱਲ ਕਰੀਏ, ਇੱਥੇ ਅਸੀਂ ਲੋਕਾਂ ਵਿੱਚ ਪਿਆਰ ਵੰਡੀਏ, ਗਿਆਨ ਨੂੰ ਧਾਰਨ ਕਰੀਏ। ਜੇ ਇਸ ਕੁਦਰਤ ਵਿੱਚ ਰਹਿੰਦਿਆਂ ਹੋਇਆਂ, ਚੰਦ ਸੂਰਜ ਵਰਗੇ ਅਵਤਾਰਾਂ ਵਿੱਚ ਰਹਿੰਦਿਆਂ ਹੋਇਆਂ, ਜੇ ਅਸੀਂ ਰੱਬ ਦੀ ਹੋਂਦ, ਰੱਬ ਦੀ ਮੌਜੂਦਗੀ, ਰੱਬ ਦੀ ਇੰਨੀ ਸੋਹਣੀ ਕੁਦਰਤ ਦੇ ਵਿੱਚ, ਪਵਨ ਪਾਣੀ ਬੈਸੰਤਰ ਵਿੱਚ ਰਹਿੰਦਿਆਂ ਹੋਇਆਂ ਵੀ ਗਿਆਨ ਤੋਂ ਹੀਣੇ ਰਹਿ ਗਏ, ਮਹਾਰਾਜ ਕਹਿੰਦੇ ਤੇਰੀ ਜ਼ਿੰਦਗੀ ਵਿਅਰਥ ਹੈ, ਕਿਉਂਕਿ ਨਾਨਕ ਮੁੱਸੈ ਗਿਆਨ ਵਿਹੂਣੀ ਖਾਏ ਗਿਆ ਜਮਕਾਲ। ਸੋ ਇਹ ਸਤਿਗੁਰੂ ਜੀ ਦਾ ਮੁਬਾਰਕ ਸ਼ਲੋਕ ਆਪਾਂ ਸਾਂਝਾ ਕਰ ਰਹੇ ਸੀ। ਇਸੇ ਸ਼ਲੋਕ ਦੇ ਲਗਭਗ ਅਰਥਾਂ ਦੇ ਨੇੜੇ ਦਾ ਹੀ ਕੱਲ੍ਹ ਦਾ ਪਾਵਨ ਸ਼ਲੋਕ ਆ, ਵਾਇਣ ਚੇਲੇ ਨੱਚਣ ਗੁਰ ਪੈਰ ਹਲਾਇਣ ਫੇਰਨ ਸਿਰ। ਕਦੇ ਕਦੇ ਖਿਆਲ ਜਾਂਦਾ ਵੀ ਜਿਹੜਾ ਇਹ ਮੁਬਾਰਕ ਬਚਨਾਂ ਦੁਆਰਾ ਗੁਰੂ ਜੀ ਨੇ ਗਿਆਨ ਵੰਡਿਆ, ਇਹ ਉਹਨਾਂ ਲੋਕਾਂ ਦੇ ਲਈ ਸੀ ਜੋ ਸਿਰਫ ਇੱਕ ਰਾਸ ਲੀਲਾ, ਰਾਮ ਲੀਲਾ ਰੂਪ ਕੁਝ ਸਮੇਂ ਦਾ ਪਾਤਰ ਅਦਾ ਕਰ ਰਹੇ ਸਨ। ਪਰ ਜਦੋਂ ਹੁਣ ਅਸੀਂ ਜਿਵੇਂ ਲਗਾਤਾਰ ਗੁਰੂਆਂ ਦੇ ਨਾਮ ਦੇ, ਸਿੰਘ ਸ਼ਹੀਦਾਂ ਦੇ ਨਾਮ ਦੀਆਂ ਫਿਲਮਾਂ ਆ ਰਹੀਆਂ ਨੇ, ਤੇ ਉਹਨੂੰ ਰੋਲ ਅਦਾ ਕੌਣ ਕਰ ਰਿਹਾ ਹੈ, ਖਿਆਲ ਤੇ ਹੁਣ ਸਾਡੇ ਵਾਲੇ ਪਾਸੇ ਹੀ ਜਾਂਦਾ ਹੈ, ਸਾਡੀ ਫਿਲਮਾਂ ਵਾਲੇ ਪਾਸੇ ਹੀ ਜਾਂਦਾ ਹੈ। ਸਾਰੇ ਸ਼ਬਦ ਮੈਂ ਕਹਿੰਦਾ ਆਸਾ ਕੀ ਵਾਰ ਪੜ੍ਹੀ ਬਹੁਤ ਗਈ, ਪਰ ਵਿਚਾਰੀ ਕਿਸੇ ਨੇ ਨਹੀਂ।
ਅਸਲ ਦੇ ਵਿੱਚ ਤੁਸੀਂ ਕਦੇ ਖਿਆਲ ਪੈਦਾ ਕਰੋ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 22 ਵਾਰਾਂ ਨੇ। ਐਸਾ ਕੀ ਕਾਰਨ ਹੋ ਸਕਦਾ ਹੈ ਵੀ ਜਿਹੜਾ 22 ਵਾਰਾਂ ਦੇ ਵਿੱਚੋਂ ਇਸੇ ਵਾਰ ਦਾ ਕੀਰਤਨ ਉਹ ਵੀ ਰੋਜ਼ਾਨਾ ਮਰਿਆਦਾ ਵਿੱਚ ਕਿਹਾ ਗਿਆ? ਇਹਦਾ ਮਤਲਬ ਇਸ ਬਾਣੀ ਦੀ ਵਿਚਾਰ ਦੀ ਬਹੁਤ ਜ਼ਿਆਦਾ ਲੋੜ ਸੀ। ਪਰ ਅਸੀਂ ਕਿਸੇ ਚੀਜ਼ ਨੂੰ ਗਾ ਹੀ ਇੰਨਾ ਲੈਂਦੇ ਹਾਂ ਕਿ ਉਹਦੇ ਵਿੱਚ ਖੁੱਭਣ ਦੀ ਗੱਲ, ਵਿਚਾਰਨ ਦੀ ਗੱਲ ਅਸੀਂ ਖਤਮ ਕਰ ਲੈਂਦੇ ਹਾਂ। ਇਹਨਾਂ ਮੁਬਾਰਕ ਸ਼ਬਦਾਂ ਦੇ ਅਸੀਂ ਕਦੇ ਅਰਥ ਭਾਵ ਅਰਥ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ, ਕਿਉਂਕਿ ਅਸੀਂ ਉਹਨੂੰ ਦੂਜੇ ਰੂਪ ਦੇ ਵਿੱਚ ਯਾਦ ਤੇ ਕਰ ਲੈਂਦੇ ਹਾਂ, ਦੂਜੇ ਰੂਪ 'ਚ ਆਪਾਂ ਗਾ ਤੇ ਲੈਂਦੇ ਹਾਂ। ਅੱਜ ਲੋੜ ਹੈ ਸਾਨੂੰ ਇਹਨਾਂ ਮੁਬਾਰਕ ਬਚਨਾਂ ਦੀ ਪ੍ਰਚਾਰ ਕਰਨ ਦੀ, ਤਾਂ ਜੋ ਫਿਲਮਾਂ ਦੇ ਨਾਂ ਦੇ ਉੱਤੇ ਜੋ ਸਾਡੇ ਗੁਰੂਆਂ ਦੀ ਗੱਲ ਕਰ ਲਈ ਆਪਾਂ, ਇੱਕ ਸਰੀਰਕ ਰੂਪ ਦੇ ਵਿੱਚ ਕਿਸੇ ਨੇ ਰੋਲ ਅਦਾ ਕੀਤਾ ਤੇ ਉਹ ਅੱਗੇ ਜਾ ਕੇ ਠੱਪ ਹੋ ਗਿਆ। ਕਈ ਕਈ ਸਾਲ ਉਹਨੇ ਇਹਨਾਂ ਰੋਲਾਂ ਨੂੰ ਸਾਲ ਪ੍ਰਤੀ ਸਾਲ, 2 ਸਾਲ ਬਾਅਦ ਰੋਲ ਅਦਾ ਕਰਦਾ ਗਿਆ। ਪਹਿਲਾ ਪਾਰਟ ਆ ਗਿਆ ਜੀ, ਦੂਜਾ ਪਾਰਟ ਆ ਗਿਆ। ਜਿਹੜੀ ਅਰਦਾਸ ਵਿੱਚ ਸਿੱਖਾਂ ਨੂੰ ਸਿੱਖੀ ਦਾਨ, ਕੇਸ਼ ਦਾਨ ਦੀ ਗੱਲ ਹੈ, ਕਿੱਡਾ ਕੀਮਤੀ ਸਿਧਾਂਤ ਹੈ। ਪਰ ਉਹ ਅਰਦਾਸ ਦਾ ਪਹਿਲਾ ਪਾਰਟ ਵੀ ਆ ਗਿਆ, ਦੂਜਾ ਵੀ ਆ ਗਿਆ, ਤੀਜਾ ਵੀ ਆ ਗਿਆ। ਕਹਿੰਦੇ ਜੀ ਜਦੋਂ ਤੱਕ ਅਸੀਂ ਜਿੰਦੇ ਰਵਾਂਗੇ 10, 12, 15 ਪਾਰਟ ਇਕੱਠੇ ਕਰ ਦਿਆਂਗੇ। ਪਰ ਉਹ ਤੇ ਇੱਕ ਨਾਟਕ ਹੀ ਹੋ ਗਿਆ ਨਾ, ਜਿਹੜੀ ਗੱਲ ਗੁਰੂ ਸਾਹਿਬ ਕਹਿ ਰਹੇ ਨੇ, ਵਾਇਨ ਚੇਲੇ ਨੱਚਣ ਗੁਰ ਪੈਰ ਹਿਲਾਇਨ ਫੇਰਨ ਸਿਰ। ਵੀ ਅਸੀਂ ਸਿਰਫ ਪਾਰਟ, ਅਸੀਂ ਫਿਲਮਾਂ ਹੀ ਥੋੜ੍ਹੀ ਬਣਾਉਣੀ ਆ, ਉਸ ਦਾਤ ਨੂੰ ਪ੍ਰਾਪਤ ਵੀ ਕਰਨਾ ਹੁੰਦਾ ਹੈ। ਸੋ ਇਹ ਕੀਮਤੀ ਸੰਦੇਸ਼ ਸਾਨੂੰ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ। ਹੋਈਆਂ ਭੁੱਲਾਂ ਦੀ ਮਾਫੀ। ਕੱਲ੍ਹ ਦੇ ਪਾਵਨ ਬਚਨ ਆਪਾਂ ਸਾਂਝੇ ਕਰਾਂਗੇ ਜੀ। ਵਾਇਨ ਚੇਲੇ ਨੱਚਣ ਗੁਰ ਪੈਰ ਹਿਲਾਇਣ ਫੇਰਨ ਸਿਰ। ਵੀ ਕਿਤੇ ਉਹ ਚੀਜ਼ਾਂ ਅੱਜ ਸਾਡੇ ਵਿੱਚ ਆ ਕੇ ਪ੍ਰਵੇਸ਼ ਤੇ ਨਹੀਂ ਕਰ ਗਈਆਂ। ਸੁਚੇਤਤਾ ਦਾ ਨਾਮ ਹੀ ਸਿੱਖੀ ਹੈ। ਇੰਨੀ ਬੇਨਤੀ ਪ੍ਰਵਾਨ, ਹੋਈਆਂ ਭੁੱਲਾਂ ਦੀ ਮਾਫੀ ਜੀ। ਅਦਬ ਸਹਿਤ ਗੁਰਫਤਿਹ ਸਾਂਝੀ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।